ਇਸ ਵਕਤ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਹੀਟ ਵੇਵ ਚੱਲ ਰਹੀ ਆ, ਲੋਕ ਤਰਾਹ ਤਰਾਹ ਕਰ ਰਹੇ ਨੇ। ਇਸੇ ਦੇ ਵਿਚਾਲੇ ਲੋਕ ਸੋਚਦੇ ਨੇ ਕਿ ਅਸੀਂ ਕਿੱਥੇ ਜਾਈਏ ਕਿ ਜਿੱਥੇ ਸਾਨੂੰ ਥੋੜੀ ਬਹੁਤ ਠੰਡਕ ਮਿਲੇ। ਤਾਂ ਇਨਸਾਨਾਂ ਨੂੰ ਇੱਕ ਕੁਦਰਤੀ ਤੋਹਫਾ ਦੇ ਕੇ ਭੇਜਿਆ ਸੀ ਕੁਦਰਤ ਨੇ, ਜਿਸ ਦੇ ਵਿੱਚ ਨਿੰਮ ਦਾ ਰੁੱਖ, ਜਿਹੜਾ ਕਿ 12 ਫੁੱਟ ਉੱਚਾ ਨਿੰਮ ਦਾ ਦਰਖਤ ਹੋਵੇ, ਤਿੰਨ ਜਿਹੜਾ ਏਅਰ ਕੰਡੀਸ਼ਨਰ ਦੇ ਬਰਾਬਰ ਹੈ, ਏਸੀ ਦੇ ਬਰਾਬਰ ਕੰਮ ਕਰਦਾ। ਤਾਂ ਜੇਕਰ ਤੁਸੀਂ ਕਿਤੇ ਦਰਖਤ ਦੇਖਦੇ ਹੋ ਤਾਂ ਉਸ ਦੇ ਹੇਠਾਂ ਜਾ ਕੇ ਮਹਿਸੂਸ ਕਰਿਓ ਕਿ ਏਅਰ ਕੰਡੀਸ਼ਨਰ ਦੇ ਜਿੰਨੀ ਜਿਹੜੀ ਠੰਡਕ ਆ ਤੁਹਾਨੂੰ ਨਿੰਮ ਦੇ ਰੁੱਖ ਦੇ ਹੇਠਾਂ ਮਹਿਸੂਸ ਹੋਵੇਗੀ। ਪਰ ਵੱਡੀ ਖਾਸੀਅਤ ਇਹ ਵੀ ਹੈ ਕਿ ਨਿੰਮ ਦੇ ਜਿਹੜੇ ਦਰਖਤ ਦੇ ਪੱਤੇ, ਛਾਲਾਂ ਨੇ ਜਿਹੜੀਆਂ, ਜਾਂ ਫਿਰ ਉਸ ਦਾ ਅਰਕ ਆ ਜਿਹੜਾ ਬਹੁਤ ਜਿਹੜੀਆਂ ਆਯੁਰਵੈਦਿਕ ਦਵਾਈਆਂ ਦੇ ਵਿੱਚ ਪਾ ਕੇ ਬਹੁਤ ਸਾਰੀਆਂ ਜਿਹੜੀਆਂ ਇਨਸਾਨੀ ਬਿਮਾਰੀਆਂ ਨੇ ਉਸ ਤੋਂ ਵੀ ਜਿਹੜਾ ਛੁਟਕਾਰਾ ਪਾਇਆ ਜਾਂਦਾ। ਤਾਂ ਨਿੰਮ ਦਾ ਦਰਖਤ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੁਦਰਤ ਦੇ ਵੱਲੋਂ ਇੱਕ ਤੋਹਫਾ ਦੇ ਕੇ ਭੇਜਿਆ ਗਿਆ, ਜੋ ਕਿ ਹਰ ਵਕਤ ਜ਼ਹਿਰੀਲੀਆਂ ਜਿਹੜੀਆਂ ਗੈਸਾਂ ਨੇ ਉਸ ਨੂੰ ਆਪਣੇ ਅੰਦਰ ਨਿਗਲ ਕੇ ਜਿਹੜੀ ਇੱਕ ਸ਼ੁੱਧ ਆਕਸੀਜਨ ਇੱਕ ਇਨਸਾਨਾਂ ਨੂੰ ਇੱਕ ਤੋਹਫੇ ਦੇ ਰੂਪ ਦੇ ਵਿੱਚ ਪੇਸ਼ ਕਰਦਾ ਏ।